ਵੱਛੀ ਸਾਰੇ ਪਾਸੋਂ ਪੱਖੋਂ ਚੰਗੀ ਹੈ।
ਠੀਕ ਆ, ਥਣ ਚਾਰ ਹੀ ਵੀਰੇ?
ਚਾਰ ਜੀ, ਚਾਰ ਦਿਖਾ ਦੇ।
ਮਾੜਾ ਕੋਸ਼ਿਸ਼ ਕਰੋ ਫੜਨ ਦੀ, ਮਾੜਾ ਦਿਖਾ ਦਈਏ ਆਪਾਂ। ਥੋੜਾ ਧੱਕਾ ਕਰ ਜਾਂਦਾ ਜਾਨਵਰ। ਪਹਿਲਾਂ ਤਾਂ ਫੇਸ ਚੈੱਕ ਕਰ ਜੀ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਦੋ ਜਰਸੀ ਵੱਛੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਂ ਕੁਲਦੀਪ ਸਿੰਘ ਜੀ, ਪਿੰਡ ਢੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਠੀਕ ਹੈ ਜੀ। ਪਹਿਲੀ ਬੱਸੀ ਦੀ ਵੀਰੇ ਜਾਣਕਾਰੀ।
ਪਹਿਲੀ ਵੱਛੀ ਦੀ ਜੀ ਹੋਊ ਇਹ ਤੁਹਾਡਾ ਦਾ 1.25 ਸਾਲ ਦੀ ਹੋਊ।
ਸਵਾ ਕੁ ਸਾਲ ਦੀ ਹੈ। ਥਣ ਵੀਰੇ ਚਾਰ ਹੀ ਆ?
ਹਾਂ, ਥਣ ਚਾਰ ਆ ਜੀ।
ਦਿਖਾ ਦਿਓ ਮਾੜੇ ਜਿਹੇ।
ਝੋਲੀ ਝੂਲੀ ਬਹੁਤ ਵਧੀਆ।
ਲਓ ਜੀ, ਥੋੜਾ ਡਰਦੀ ਆ। ਹਾਂ, ਕੋਈ ਗੱਲ ਚਾਰ ਆ, ਮਾੜਾ ਜਿਹਾ ਆਪਾਂ ਤੋਰ ਦੋ, ਕੋਈ ਨਾ ਤੋਰ ਕੇ ਦਿਖਾ ਦਾਂਗੇ।
ਨਾ ਨਾ, ਥਣ ਚਾਰ ਆ ਜੀ ਕੋਈ। ਹਾਂ ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਛੋਟਾ ਕੰਨ ਆ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚਾਰ ਥਣ ਦਿਖਾਓ।
ਦਿਖਾ ਦੇ ਜੀ, ਦਿਖਾ।
ਲਓ ਜੀ, ਚਾਰ ਥਣ ਭਾਈ ਮੋਟੇ ਮੋਟੇ।
ਕੁਛ ਨਹੀਂ ਕਹਿੰਦਾ।
ਠੀਕ ਆ ਵੀਰੇ, ਠੀਕ ਆ। ਕੁਲਦੀਪ ਭਾਈ, ਰੇਟ ਇਹਦਾ ਯਾਰ
ਰੇਟ ਇਹਦਾ ਜੀ ਦੇਖ ਲਓ, ਹਿਸਾਬ ਜਿਹੀ ਨਹੀਂ ਕਰਾਂਗੇ, ਕੋਈ ਬਾਹਲਾ ਨਹੀਂ ਆਪਾਂ ਕਰਦੇ।
ਕਿੰਨਾ ਪਾ ਦੇਣ ਲੈਣ ਜਾਂਦਾ?
8000 ਰੁਪਈਆ ਜੀ।
8000।
ਹਾਂ
ਲਓ ਭਰਾ, 8000 ਰੁਪਏ ਦੀ ਵੱਛੀ ਆ, ਬਹੁਤ ਸੋਹਣੀ ਵੱਛੀ ਆ, ਪਿੱਠ ਪੁੜਾ। ਤੇ ਪੰਜਾਬ ਵਾਲੀ ਜਰਸੀ ਵੀਰੇ?
ਹਾਂ, ਪੰਜਾਬ ਵਾਲੀਆਂ ਜੀ, ਕੱਦ ਵਾਲੀਆਂ ਪੂਰੀਆਂ।
ਪੰਜਾਬ ਵਾਲੀ ਆ ਭਰਾ, ਜਰਸੀ ਬਹੁਤ ਸੋਹਣੀ ਆ।
ਹੂੰ
ਲੈ ਫੇਸ ਚੈੱਕ ਕਰ ਸਕਦੇ ਹਾਂ, ਟੋਆ ਟਾ ਪਈ ਜਾਂਦਾ ਕਰਮਾਂ ਵਾਲੀ ਦੇ। ਠੀਕ ਆ ਜੀ, ਰੇਟ ਵੀ ਬਾਈ ਦਾ ਬਿਲਕੁਲ ਜਾਇਜ਼ ਆ।
ਹੂੰ।
ਹਾਂਜੀ ਵੀ, ਵੱਡੀ ਵੱਛੀ ਬਾਈ ਕਿੰਨੇ ਟਾਈਮ ਦੀ ਹੈ, ਕੀ ਗੱਲਬਾਤ ਆ?
ਇਹ ਬਾਈ ਦੋ ਦੰਦ ਕੱਢ ਕੇ ਕੰਨੀਆਂ ਜੀਆਂ ਚੱਕਦੀ ਹੈ ਚਾਰ।
ਹਾਂਜੀ, ਠੀਕ ਆ।
ਹਾਂ, ਟੀਕੇ ਦੇ ਜਮਾ ਤਿਆਰ ਆ।
ਠੀਕ ਆ, ਟੀਕੇ ਦੇ ਕਾਬਲ ਆ? ਠੀਕ ਆ।
ਹਾਂ, ਨਾ ਭਰਾਇਆ ਹੋਇਆ ਨਹੀਂ, ਐਵੇਂ ਆਪਾਂ ਕਿ ਝੂਠ ਮਾਰੀ ਜਾਈਏ।
ਠੀਕ ਆ, ਭਰਾ ਪਤਾ ਨਹੀਂ ਠੀਕ।
ਮਹੀਨੇ 20 ਦਿਨਾਂ ਦਾ ਕਹਿ ਦਿਓ, ਅਗਲੇ ਦੀ ਬੱਤ ਲੰਘ ਜਾਂਦੀ ਹੈ।
ਠੀਕ ਆ, ਉਹ ਵੀ ਗੱਲ ਤੇਰੀ ਸਹੀ ਆ।
ਹਾਂ
ਤੋਰ ਦੋ ਭਰਾ ਇਹਨੂੰ ਵੀ, ਵੱਡੀ ਵੱਛੀ ਆ ਭਰਾ, ਚੈੱਕ ਕਰ ਸਕਦੇ।
ਹਾਂ, ਪੰਜਾਬ ਵਾਲੀ ਜਮਾ ਜਾਤ ਜੂਤ ਬਹੁਤ ਆਪਾਂ ਟੀਕਾ ਜਾ ਕੇ 2 ਦਿਨਾਂ ਨੂੰ ਅਗਲਾ ਭਰਾ ਸਕਦਾ।
ਠੀਕ ਆ ਜੀ। ਲੋ ਭਰਾ, ਆਪਾਂ ਨੂੰ ਫੇਸ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ ਆ।
ਦੇ
ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਤੁਹਾਡੇ ਸਾਹਮਣੇ ਆ। ਲੋ ਜੀ,
ਵੱਛੀ ਦਾ ਤੋਰਾ ਤੂਰਾ ਹੋਰ ਵੀ ਵੱਛੀ ਸਾਰੇ ਪਾਸੋਂ ਪੱਖੋਂ ਚੰਗੀ ਹੈ।
ਠੀਕ ਆ। ਥਣ ਚਾਰ ਹੀ ਵੀਰੇ?
ਚਾਰ ਜੀ, ਚਾਰ ਦਿਖਾ ਦੇ।
ਮਾੜਾ ਕੋਸ਼ਿਸ਼ ਕਰੋ ਫੜਨ ਦੀ, ਮਾੜਾ ਦਿਖਾ ਦਈਏ ਆਪਾਂ। ਥੋੜਾ ਧੱਕਾ ਕਰ ਜਾਂਦਾ ਜਾਨਵਰ। ਪਹਿਲਾਂ ਤਾਂ ਫੇਸ ਚੈੱਕ ਕਰ ਜੀ। ਲੋ ਜੀ, ਠੀਕ ਆ ਵੀਰੇ, ਠੀਕ ਆ। ਲਾ ਚਲੋ ਉਧਰ ਹੀ ਲੈ ਚਲੋ, ਧੱਕਾ ਕਰੂਗੀ ਥੋੜਾ ਜਿਹਾ। ਲੋ ਜੀ, ਮੈਂ ਇੱਥੇ ਰੋਕ ਲਓ ਮਾੜਾ ਜਿਹਾ, ਮੈਂ ਦਿਖਾ ਦੇਣਾ।
ਇੱਧਰ ਦੀ ਦਿਖਾ ਦੇ।
ਠੀਕ ਹੈ ਜੀ।
ਬੰਦ ਆ।
ਲਓ ਜੀ, ਤੁਹਾਨੂੰ ਆਪਾਂ ਥਣ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਧੱਕਾ ਕਰ ਜਾਂਦਾ ਪਸ਼ੂ, ਥੋੜਾ ਡਰ ਜਾਂਦਾ ਕੈਮਰੇ ਤੋਂ ਵੀ।
ਹਾਂ ਹਾਂ, ਉਹ ਥਣ ਚਾਰ ਆ ਜਮਾ, ਆਪਣੀ ਗਰੰਟੀ ਹੈ ਜੀ, ਦਿਖਾ ਵੀ ਦੋ।
ਲਓ ਦਿਖਾ ਤੇ ਦਿਖਾ ਤੇ।
ਹਾਂ।
ਲਓ ਜੀ।
ਕਹਿੰਦੀ ਕੁੰਦੀ ਕੁਛ ਨਹੀਂ, ਉਹ ਸ਼ੀਰ ਵਾ ਉਹਦਾ, ਉਹ ਡਰਦੀ ਹੈ ਮਾੜਾ ਜਿਹਾ।
ਫੋਨ ਤੋਂ ਡਰਦੀ ਆ।
ਹਾਂ।
ਕੁਲਦੀਪ ਭਾਈ, ਰੇਟ ਦਾ?
ਇਹਦਾ ਮੁੱਲ 18,000 ਹੈ ਜੀ।
ਮੁੱਲ 18,000।
ਹਾਂ।
ਠੀਕ ਆ, ਮਾਨਤਾਨ?
ਮਾਨ ਤਾਨ ਕਰ ਦਾਂਗੇ ਉਹ ਹੈ ਜੀ।
ਕਰ ਜੇ ਦੋਨੇ ਲੈ ਕੇ ਨੇ ਕਿਸੇ ਨੇ ਇਕੱਠੇ?
ਉਹ ਜਿਹਾ ਕਰ ਦਾਂਗੇ ਮਾਨ ਤਾਨ, ਤਾਂ ਕੀ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਦੋਨੇ ਬੱਸੀਆਂ ਜੇ ਲੈ ਕੇ ਨੇ, ਬਾਈ ਕਹਿੰਦਾ ਵੱਧ ਮਾਨਤਾਨ ਕਰ ਦਾਂਗੇ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.